ਜੇ ਅਸੀਂ ਕੈਨੇਡਾ, ਇੰਗਲੈਂਡ ਜਾਂਦੇ ਹਾਂ ਤੇ ਅਸੀਂ ਪੰਦਰਾਂ ਤੋਂ ਵੀਹ ਲੱਖ ਰੁਪਈਆ ਖਰਚ ਕੇ ਜਾਂਦੇ ਹਾਂ। ਜੇ ਅਸੀਂ ਅਮਰੀਕਾ ਜਾਂਦੇ ਹਾਂ ਤੇ ਅਸੀਂ ਕੋਈ ਚਾਲੀ ਪੰਜਾਹ ਲੱਖ ਰੁਪਈਆ ਖਰਚ ਕੇ ਜਾਂਦੇ। ਤੇ ਪਰ ਇਹ ਜਿਹੜੇ ਪ੍ਰਵਾਸੀ ਆ, ਇਹ ਤਾਂ ਦੋ ਸੌ ਢਾਈ ਸੌ ਦੀ, ਚਾਰ ਸੌ ਰੁਪਏ ਦੀ ਟਿਕਟ ਲੈ ਕੇ ਜਿਹੜਾ ਆ ਟ੍ਰੇਨਾਂ ਭਰ ਕੇ ਪੰਜਾਬ ਦੀ ਧਰਤੀ ਤੇ ਆ ਰਹੇ ਆ। ਹਿਮਾਚਲ ਪ੍ਰਦੇਸ਼ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ, ਉੱਤਰਾਖੰਡ ਹੋ ਗਿਆ ਜਾਂ ਹੋਰ ਕਈ ਸੂਬੇ ਆ, ਉੱਥੇ ਕੋਈ ਵੀ ਪ੍ਰਵਾਸੀ ਜਾਂ ਬਾਹਰਲੇ ਸੂਬੇ ਤੋਂ ਆ ਕੇ ਜਿਹੜਾ ਆ ਕੋਈ ਵੀ ਬੰਦਾ ਜਿਹੜਾ ਆ ਉੱਥੇ ਜ਼ਮੀਨ ਨਹੀਂ ਖਰੀਦ ਸਕਦਾ।
ਹੂੰ ਹੂੰ ਹੂੰ
ਤੇ ਜੇ ਉੱਥੇ ਕਾਨੂੰਨ ਲਾਗੂ ਹੋ ਸਕਦਾ ਤੇ ਫਿਰ ਪੰਜਾਬ ਦੀ ਧਰਤੀ ਤੇ ਕਿਉਂ ਨਹੀਂ ਲਾਗੂ ਹੋ ਸਕਦਾ?
ਪਿੰਡਾਂ ਦੇ ਵਿੱਚ ਕਾਫੀ ਜਾਗਰੂਕਤਾ ਆਈ ਆ, ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਉਣੇ ਸ਼ੁਰੂ ਕੀਤੇ ਨੇ। ਤੁਹਾਨੂੰ ਕੀ ਲੱਗਦਾ, ਇਹਨਾਂ ਮਤਿਆਂ ਦੇ ਕਰਕੇ ਕੋਈ ਪਿੰਡ ਦੇ ਕੋਈ ਪ੍ਰਵਾਸੀਆਂ ਨੂੰ ਕੋਈ ਰੋਕਥਾਮ ਲਾਈ ਜਾ ਸਕਦੀ ਹੈ?